ਮਸਲਾ ਇਹ ਹੈ ਜੀ, ਆਪਣਾ ਭੂਸ਼ਣ ਕੁਮਾਰ ਜਿਹੜਾ ਦਵਾਈਆਂ ਦਾ ਕੰਮ ਕਰਦਾ ਸੀਗਾ, ਉਹਦੇ ਸਾਹਮਣੇ ਮੇਰੀ ਦੁਕਾਨ ਸੀਗੀ ਤੇ ਇਹਨੇ ਮੈਨੂੰ ਲਾਰਾ ਦਿੱਤਾ ਵੀ ਇਸ ਤਰ੍ਹਾਂ ਕਰਕੇ ਵੀ ਮੇਰੀ ਚੱਲਦੀ ਹੈ ਐਕਸਾਈਜ਼ ਮਹਿਕਮੇ 'ਚ, ਸਾਡਾ ਮੰਤਰੀ ਹੈਗਾ ਤੇ ਉਦੋਂ ਅਸੀਂ ਨੌਕਰੀ ਲਵਾ ਦੂੰਗਾ ਤੇਰੀ। ਚਲੋ ਹਰੇਕ ਬੰਦੇ ਨੂੰ ਹੁੰਦਾ ਹੀ ਹੈ ਵੀ ਮੇਰਾ ਜੀਵਨ ਸੌਖਾ ਟੱਪ ਜੇ। ਇਹ ਕਰੋਨਾ ਤੋਂ ਪਹਿਲਾਂ ਦੀ ਗੱਲ ਹੈਗੀ ਤੇ ਮੈਥੋਂ ਉਹ ਕਿਸ਼ਤਾਂ ਦੇ ਵਿੱਚ 9,40,000 ਰੁਪਈਆ ਉਹ ਲੈ ਗਿਆ ਨੌਕਰੀ ਲਵਾਉਣ ਦੇ ਬਦਲੇ। ਪਹਿਲਾਂ ਤਾਂ ਅਸੀਂ ਚਲੋ ਉਹਦੇ ਮਿੰਨਤਾਂ ਤਰਲੇ ਕੀਤੇ ਵੀ ਯਾਰ ਤੂੰ ਦੇ ਦੇ ਪੈਸੇ, ਪੰਚਾਇਤਾਂ ਵੀ ਕੀਤੀਆਂ, ਪਰ ਉਹ ਕਿਸੇ ਗੱਲ ਤੇ ਨਾ ਆਇਆ। ਉਸ ਤੋਂ ਬਾਅਦ ਮੈਂ ਪਰਚਾ ਦਰਜ ਐਸਐਸਪੀ ਸਾਹਿਬ ਨੂੰ ਇਨਕੁਆਰੀ ਵਾਸਤੇ ਦਿੱਤਾ ਤਾਂ ਉਹਨਾਂ ਨੇ ਪਰਚਾ ਦਰਜ ਕੀਤਾ 57/24। ਉਸ ਤੋਂ ਬਾਅਦ ਇਹਨੇ ਮਾਨਸਾ ਕੋਰਟ ਦੇ ਵਿੱਚ ਜ਼ਮਾਨਤ ਲਗਾਈ, ਜਿਹੜੀ ਕਿ ਐਂਟੀਸਪੇਟਰੀ ਜ਼ਮਾਨਤ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਇਹਨੇ ਸੈਟਲਮੈਂਟ ਵੀ ਰੱਖੀ, ਉੱਥੋਂ ਵੀ ਰੱਦ ਹੋ ਗਈ। ਫਿਰ ਇੱਕ ਸਾਲ ਦਾ ਇਹ ਪੁਲਿਸ ਤੋਂ ਬਚਦਾ ਫਿਰਦਾ ਸੀਗਾ। ਇਹਨੇ ਇੱਕ ਇਮਾਨਦਾਰ ਪੁਲਿਸ ਅਫਸਰ ਆਏ, ਰਿੰਕੂ ਸਿੰਘ ਧਾਲੀਵਾਲ, ਉਹਨਾਂ ਨੇ ਸੋਮਵਾਰ ਨੂੰ ਇਸ ਨੂੰ ਦੁਕਾਨ ਤੋਂ ਚੱਕ ਲਿਆ ਤੇ ਉਸ ਤੋਂ ਉਪਰੰਤ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ। ਇਹ ਸਾਰਾ ਮਸਲਾ ਹੈਗਾ ਤੇ ਠੱਗੀ ਦੇ, ਨੌਕਰੀ ਦੇ ਝਾਂਸਾ ਦੇ ਕੇ ਠੱਗੀ ਮਾਰੀ ਹੈ।